ਸ੍ਰੀ ਵਾਹਿਗੁਰੂ। ਤੇਰਾਂ ਪੋਹ ਦਾ ਦਿਨ ਹੈ। ਸੂਬਾ ਜਿਹੜਾ ਮਲੇਰਕੋਟਲੇ ਸੀ, ਜਿਹਨੇ ਹਾਂ ਦਾ ਨਾਰਾ ਮਾਰਿਆ ਨਾ, ਉਹ ਕਹਿੰਦਾ ਖੁਦਾ ਦਾ ਰਹਿਮ ਕਰੋ, ਖੁਦਾ ਦਾ ਰਹਿਮ ਕਰ, ਛੱਡ ਦੇ ਬੱਚਿਆਂ ਨੂੰ। ਲੇਕਿਨ ਜਦੋਂ ਕੋਈ ਗੱਲ ਨਾ ਮੰਨੀ, ਉਹ ਛੱਡ ਚਲਿਆ ਗਿਆ। ਇੱਧਰ ਕਾਜੀ ਨੇ ਫਤਵਾ ਲਾ ਦਿੱਤਾ, ਸਮਾਂ ਵੀ ਹੋ ਗਿਆ ਨੇੜੇ ਨੂੰ। ਇੱਕ ਅੱਧੀ ਕਵਿਤਾ ਹੋਰ ਕਹਿ ਕੇ, ਇੱਕ ਕਵਿਤਾ ਕਹਿ ਕੇ, ਭਾਵੇਂ ਭਗਤ ਸਿੰਘ ਦੀ ਘੋੜੀ ਵੀ ਗਾਉਣੀ ਸੀ, ਲੇਕਿਨ ਸਮੇਂ ਦੇ ਅਨੁਸਾਰ ਫਿਰ ਸਮਾਂ ਮਿਲਿਆ ਆਪਾਂ ਕਹਾਂਗੇ, ਕਿਉਂਕਿ ਭਗਤ ਸਿੰਘ ਨੇ ਦੇਸ਼ ਕੌਮ ਦੀ ਖਾਤਰ ਆਪਣਾ ਆਪਾ ਵਾਰਿਆ। ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਆਜ਼ਾਦੀ ਲਿਆਂਦੀ ਹੈ।
ਲਾ ਦੋ, ਲਾ ਦੋ।
ਇੱਕ ਛੋਟੇ ਸਾਹਿਬਜ਼ਾਦੇ ਦੀ ਇੱਕ ਗੱਲ ਕਹਿ ਕੇ ਮੈਂ ਅੱਗੇ
ਲੜੀ ਉਹ ਭਗਤ ਸੁਣਾ ਲਓ ਭਗਤ ਸਿੰਘ।
ਹਾਂਜੀ ਹਾਂਜੀ ਆਓ, ਮੈਂ ਛੋਟੇ ਸਾਹਿਬਜ਼ਾਦੇ ਦੀ ਗੱਲ ਕਰਕੇ, ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਪੰਜ ਸੱਤ ਮਿੰਟ ਉੱਪਰ ਹੋ ਗਏ, ਹਲੇ ਪੰਜ ਮਿੰਟ ਰਹਿੰਦੇ ਆ ਵੈਸੇ। ਉਹਦੇ ਵਿੱਚ ਮੈਂ ਸਾਹਿਬਜ਼ਾਦਿਆਂ ਦੀ ਗੱਲ ਕਰਨੀ, ਜਿਹੜੇ ਤੁਹਾਤੋਂ ਮੰਗ ਪਏ ਲੈਣੇ ਆ, ਮੈਂ ਪੰਜ ਸੱਤ ਮਿੰਟ ਉਹਦੇ ਵਿੱਚ ਭਗਤ ਸਿੰਘ ਦੀ ਘੋੜੀ ਸੁਣਾ ਦਿਆਂਗਾ। ਆਓ, ਬੜੇ ਪਿਆਰ ਦੇ ਨਾਲ ਆਪਣੀਆਂ ਮਨ ਬਿਰਤੀਆਂ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਈਏ। ਗੱਲਾਂ ਬਹੁਤੇ ਕਰਨੇ ਨੂੰ ਸਮਾਂ ਬੜਾ ਘੱਟ ਹੈ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਟਾਂ ਆਈਆਂ, ਗਾਰਾ ਆਇਆ, ਮਿਸਤਰੀ ਆਏ, ਮਜ਼ਦੂਰ ਆਏ, ਬੜਾ ਮਨਾਉਣ ਦਾ ਯਤਨ ਕੀਤਾ ਗਿਆ, ਇਸਲਾਮ ਕਬੂਲ ਕਰਨ ਦਾ ਯਤਨ ਕੀਤਾ ਗਿਆ, ਲੇਕਿਨ ਸਾਹਿਬਜ਼ਾਦੇ ਨਾ ਡੋਲੇ। ਅਖੀਰ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੂੰ ਕੰਧਾਂ ਦੇ ਵਿੱਚ ਚਿਣਨ ਦਾ ਹੁਕਮ ਕਰ ਦਿੱਤਾ ਗਿਆ। ਕੰਧਾਂ ਦੇ ਵਿੱਚ ਚਿਣਿਆ ਗਿਆ। ਜਦੋਂ ਗੋਡਿਆਂ ਤੱਕ ਕੰਧ ਆਈ ਤਾਂ ਵਜ਼ੀਰ ਖਾਨ ਕਹਿਣ ਲੱਗਿਆ ਕਿ ਇੱਟ ਨਹੀਂ ਘੜਨੀ ਹੈ, ਇੱਟ ਨਹੀਂ ਭੰਨਣੀ, ਇਹਨਾਂ ਦੇ ਚੱਪਣੀਆਂ ਲਾਹ ਦਿਓ ਗੋਡਿਆਂ ਦੀਆਂ। ਚੱਪਣੀਆਂ ਲਾਹ ਕੇ ਕੰਧ ਉੱਤੇ ਕੀਤੀ ਗਈ। ਕੰਧ ਦੇ ਵਿੱਚੋਂ ਜਦੋਂ ਬਰਾਬਰ ਕੰਧ ਆ ਗਈ, ਜਦੋਂ ਸਾਹਿਬਜ਼ਾਦੇ ਦੇਖਣੋਂ ਹਟ ਗਏ, ਬਾਬਾ ਜ਼ੋਰਾਵਰ ਸਿੰਘ ਜੀ ਪੁੱਛਦੇ ਛੋਟੇ ਵੀਰ ਫਤਿਹ ਸਿੰਘ ਨੂੰ, ਕਹਿੰਦੇ ਫਤਿਹ ਸਿੰਘ ਘਬਰਾਉਣਾ ਤਾਂ ਨਹੀਂ? ਕਹਿੰਦਾ ਵੀਰ, ਅਸੀਂ ਕਲਗੀਆਂ ਵਾਲੇ ਪਾਤਸ਼ਾਹ ਦੇ ਸ਼ੇਰ ਪਿਤਾ ਦੇ ਪੁੱਤਰ ਹੈਂ, ਮੈਂ ਨਹੀਂ ਘਬਰਾਉਂਦਾ, ਤੁਸੀਂ ਨਾ ਡੋਲਿਓ। ਜਦੋਂ ਬੇਹੋਸ਼ੀ ਦਾ ਆਲਮ ਆਇਆ ਤਾਂ ਕੰਧ ਜਿਹੜੀ ਇਉਂ ਫਟ ਗਈ ਜਿਵੇਂ ਬੰਬ ਫਟਦਾ ਹੁੰਦਾ, ਕੰਧ ਫਟ ਗਈ ਛੋਟੇ ਸਾਹਿਬਜ਼ਾਦੇ ਇੱਟਾਂ ਦੇ ਉੱਤੇ। ਗੱਲ ਮੁੱਕਦੀ ਕਰੀਏ, ਛੋਟੇ ਸਾਹਿਬਜ਼ਾਦੇ ਦੀ ਕੋਈ ਕੋਈ ਸਾਹ ਚੱਲਦੀ ਹੈ। ਸੂਬੇ ਸਾਹ ਦੀ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸ਼ਾਸਨ ਅਤੇ ਬਾਸ਼ਲ ਬੇਗ ਪੇਸ਼ੀ ਭੁਗਤਣ ਆਏ ਹੋਏ ਸੀ ਤੇ ਸਮਾਣੇ ਵਾਲੇ ਜਲਾਦ, ਸਮਾਣੇ ਵਾਲੇ ਜਲਾਦਾਂ ਨੇ ਬੜਾ ਜ਼ੁਲਮ ਕੀਤਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਉਹਨਾਂ ਨੇ ਲਾਹਿਆ ਜਲਾਲੂਦੀਨ ਨੇ। ਇਹ ਜਿਹੜੇ ਸ਼ਾਸਨ ਬਾਸ਼ਲ ਬੇਗ ਸੀ, ਇਹਨਾਂ ਨੂੰ ਵਜ਼ੀਰ ਖਾਨ ਨੇ ਬੁਲਾਇਆ, ਕਹਿਣ ਲੱਗਿਆ ਐਂ ਕਰੋ, ਸਾਹਿਬਜ਼ਾਦਿਆਂ ਦੀ ਸਾਹ ਕੋਈ ਕੋਈ ਚੱਲਦੀ ਹੈ, ਤੁਹਾਡੀ ਸਜ਼ਾ ਮਾਫ ਕਰ ਦਿਆਂਗੇ, ਤੁਸੀਂ ਇਹਨਾਂ ਦੀ ਸਾਹ ਰਗ ਵੱਢ ਦਿਓ। ਕਹਿੰਦੇ ਲੈ ਕੇ ਨਾ ਛੁਰੀ ਛੋਟੇ ਸਾਹਿਬਜ਼ਾਦੇ ਦੀ ਸ਼ਾਹ ਰਗ ਵੱਢ ਕੇ ਸਾਸ਼ਲ ਅਤੇ ਬਾਸ਼ਲ ਬੇਗ ਨੇ ਸ਼ਹੀਦ ਕਰ ਦਿੱਤਾ। ਆਖੋ ਸਤਨਾਮ। ਗੱਲ ਮੁੱਕਦੀ ਕਰੀਏ, ਮੋਤੀ ਮਹਿਰਾ ਇਹ ਸਾਰਾ ਸੀਨ ਦੇਖ ਰਿਹਾ, ਧਾਹਾਂ ਮਾਰ ਕੇ ਰੋ ਰਿਹਾ, ਸਾਰੀ ਸੰਗਤ ਰੋ ਰਹੀ ਹੈ। ਵਜੀਦ ਖਾਨ ਦੇ ਘਰ ਵਾਲੀ, ਵਜੀਦ ਖਾਨ ਦੇ ਘਰ ਵਾਲੀ ਉਹ ਵੀ ਛੱਤ ਦੇ ਉੱਤੇ ਚੜ੍ਹੀ ਦੇਖਦੀ ਹੈ, ਇਹ ਸਾਰਾ ਸੀਨ ਦੇਖ ਰਹੀ ਹੈ। ਕਹਿੰਦੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਵਜੀਦ ਖਾਨ ਦੇ ਘਰ ਵਾਲੀ ਨੇ ਛੱਤ ਤੋਂ ਛਾਲ ਮਾਰ ਕੇ ਆਪਣੇ ਪ੍ਰਾਣ ਤਿਆਗ ਦਿੱਤੇ। ਆਖੋ ਸਤਨਾਮ। ਸਹਾਰਿਆ ਨਾ ਗਿਆ। ਬੱਚੇ ਗੁਰਾਂ ਦੇ ਨੀਹਾਂ ਵਿੱਚ ਚਿਣ ਦਿੱਤੇ। ਕਹਿੰਦੇ ਉਦੋਂ ਮੁਗਲ ਪਠਾਣੀਆਂ ਰੋ ਪਈਆਂ, ਪਸ਼ੂ ਪੰਛੀਆਂ ਆਲ੍ਹਣੇ 'ਚ ਬੈਣ ਪਾਏ, ਦੁੱਧਾਂ ਵਿੱਚ ਮਧਾਣੀਆਂ ਰੋ ਪਈਆਂ। ਤੇ ਮੋਤੀ ਮਹਿਰਾ ਮਾਤਾ ਗੁਜਰ ਕੌਰ ਜੀ ਕੋਲ ਚਲੇ ਗਿਆ। ਉਹ ਆ- ਇਹ ਦੋ ਕੁ ਮਿੰਟ ਦੀ ਕਵਿਤਾ ਕਹਿ ਕੇ ਮੈਂ ਅੱਗੇ ਇਤਿਹਾਸ ਨੂੰ ਵਿਸ਼ਰਾਮ ਦੇਵਾਂਗਾ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ, ਲੰਬਾ ਇਤਿਹਾਸ ਹੈ। ਫਿਰ ਸਮਾਂ ਮਿਲਿਆ, ਅਗਲਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਵੇਂ ਵਜੀਦ ਖਾਨ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਬਦਲਾ ਲਿਆ। ਤੇ ਮੋਤੀ ਮਹਿਰਾ ਬਾਬਾ ਧਾਹਾਂ ਮਾਰਦਾ, ਮਾਤਾ ਗੁਜਰ ਕੌਰ ਕਹਿਣ ਲੱਗੀ ਕਿ ਮੋਤੀਆ, ਮੇਰੇ ਲਾਲ ਨਜ਼ਰ ਨਹੀਂ ਆਉਂਦੇ, ਕਿੱਥੇ ਨੇ? ਮੋਤੀ ਮਹਿਰਾ ਧਾਹਾਂ ਮਾਰ ਮਾਰ ਕੇ ਮਾਤਾ ਗੁਜਰ ਕੌਰ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਇਉਂ ਦੱਸ ਰਿਹਾ ਏ, ਦੋ ਕੁ ਲਾਈਨਾਂ ਕਹਿ ਕੇ ਅਗਲਾ। ਮੋਤੀ ਮਹਿਰਾ ਧਾਹਾਂ ਮਾਰਦਾ ਲਾਲ ਚਿਣਦੇ ਕੰਧਾਂ ਵਿੱਚ ਤੇਰੇ, ਮੋਤੀ ਮਹਿਰਾ ਧਾਹਾਂ ਮਾਰਦਾ ਲਾਲ ਚਿਣਦੇ ਕੰਧਾਂ ਵਿੱਚ ਤੇਰੇ, ਮੋਤੀ ਮਹਿਰਾ ਧਾਹਾਂ ਮਾਰਦਾ। ਮੋਤੀ ਮਹਿਰਾ ਧਾਹਾਂ ਮਾਰਦਾ ਲਾਲ ਚਿਣਦੇ ਕੰਧਾਂ ਵਿੱਚ ਤੇਰੇ, ਮੋਤੀ ਮਹਿਰਾ ਧਾਹਾਂ ਮਾਰਦਾ। ਜ਼ੁਲਮ ਕਮਾਇਆ ਜ਼ਾਲਮਾਂ ਤੇ ਜ਼ਰਾ ਵੀ ਤਰਸ ਨਾ ਆਇਆ। ਸੁੱਚੇ ਨੰਦ ਜ਼ਾਲਮ ਨੇ ਕਿਲਾ ਕਾਜ਼ੀ ਕੋਲ ਫਤਵਾ ਲਵਾਇਆ। ਸੁੱਚੇ ਨੰਦ ਜ਼ਾਲਮ ਨੇ ਕਾਜ਼ੀ ਕੋਲ ਵਾਲ ਆਇਆ, ਮੁਖ ਚੋਂ ਨਾ ਜਾਵੇ ਬੋਲਿਆ, ਮੁਖ ਚੋਂ ਨਾ ਜਾਵੇ ਬੋਲਿਆ, ਜਾਨ ਰਹੀ ਨਾ ਸਰੀਰ ਵਿੱਚ ਮੇਰੇ, ਮੋਤੀ ਰਾਮ ਤਾਂ ਮਾਰਦਾ ਲਾਲ, ਗਿਣਦੇ ਕੰਧਾਂ ਦੇ ਵਿੱਚ ਤੇਰੇ, ਮੋਤੀ ਰਾਮ ਤਾਂ ਮਾਰਦਾ। ਉਹ ਪਾਪੀਆਂ ਨੇ ਤੋੜੇ ਮਾਤਾ ਜੀ ਤੇਰੇ, ਮਾਤਾ ਦੇ ਕੀਮਤੀ ਹੀਰੇ। ਪਾਪੀਆਂ ਨੇ ਤੋੜੇ ਮਾਤਾ ਜੀ ਤੇਰੀ, ਮਾਤਾ ਦੇ ਕੀਮਤੀ ਹੀਰੇ। ਜੋਰਾਵਰ ਫਤਿਹ ਸਿੰਘ ਜੀ ਉਹਨਾਂ ਨੀਹਾਂ ਚ ਚਿਣਾ ਤੇ ਹੀਰੇ। ਜੋਰਾਵਰ ਫਤਿਹ ਸਿੰਘ ਜੀ ਉਹਨਾਂ ਨੀਹਾਂ ਚ ਚਿਣਾ ਤੇ ਹੀਰੇ। ਫਤਿਹ ਨੂੰ ਬੁਲਾ ਕੇ ਗੱਜ ਕੇ ਲਾਲ, ਦੋਨੇ ਨਾ ਧਰਮ ਦੇ ਤੇਰੇ, ਮੋਤੀ ਰਾਮ ਤਾਂ ਮਾਰਦਾ ਲਾਲ, ਗਿਣਦੇ ਕੰਧਾਂ ਦੇ ਵਿੱਚ ਤੇਰੇ, ਮੋਤੀ ਰਾਮ ਤਾਂ ਮਾਰਦਾ। ਝੁਕ ਝੁਕ ਕਰੋ ਸਜਦੇ ਤੇਰੇ ਲਾਲਾਂ ਨੂੰ ਜਗਤ ਵੇ ਸਾਰਾ। ਝੁਕ ਝੁਕ ਕਰੋ ਸਜਦਾ ਤੇਰੇ ਲਾਲਾਂ ਨੂੰ ਜਗਤ ਵੇ ਸਾਰਾ। ਵੱਡੀ ਕੁਰਬਾਨੀ ਕਰਕੇ ਪੰਥ ਖਾਲਸਾ ਹੈ ਜੱਗ ਤੋਂ ਨਿਆਰਾ। ਵੱਡੀ ਕੁਰਬਾਨੀ ਕਰਕੇ ਪੰਥ ਖਾਲਸਾ ਹੈ ਜੱਗ ਤੋਂ ਨਿਆਰਾ। ਗੁਰਜੀਤ ਰੋ ਰੋ ਲਿਖਦਾ, ਗੁਰਜੀਤ ਰੋ ਰੋ ਲਿਖਦਾ, ਤੇਰੇ ਪੋਤਿਆਂ ਦੇ ਕੰਮ ਧਾਨ ਫੇਰੇ, ਮੋਤੀ ਮੇਰਾ ਰੋ ਰੋ ਰੰਗਦਾ ਲਾਲ, ਗਿਣਦੇ ਕੰਧਾਂ ਦੇ ਵਿੱਚ ਤੇਰੇ, ਮੋਤੀ ਮੇਰਾ ਰੋ ਵਸਦਾ ਹੋ। ਮੋਤੀ ਮਹਿਰਾ ਨੇ ਜਦੋਂ ਦੱਸਿਆ ਨਾ, ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਮੋਤੀਆ ਘਬਰਾ ਨਾ, ਇਹ ਭਾਣਾ ਵਾਪਰਨਾ ਸੀ, ਕਿਉਂਕਿ ਬ੍ਰਹਮ ਗਿਆਨੀ ਮਾਤਾ ਸੀ ਮਾਤਾ ਗੁਜਰ ਕੌਰ ਜੀ, ਜਿਹਦੇ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਬਾਬਾ ਬਕਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਭੋਰੇ ਦੇ ਮੂਹਰੇ ਬੈਠ ਕੇ ਬੰਦਗੀ ਕੀਤੀ। ਬ੍ਰਹਮ ਗਿਆਨੀ ਮਾਤਾ ਸੀ, ਉਹ ਜਾਣਦੀ ਸੀ ਸਭ ਕੁਝ। ਇਹ ਸਾਰੀ ਖਬਰ ਸੁਣ ਕੇ ਮਾਤਾ ਗੁਜਰ ਕੌਰ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ। ਕਈ ਲੋਕ ਕਹਿੰਦੇ ਬੁਰਜ ਤੇ ਛਾਲ ਮਾਰਤੀ, ਬਿਲਕੁਲ ਗਲਤ ਹੈ। ਉਹ ਘਬਰਾਉਣ ਵਾਲੇ ਥੋੜ੍ਹੀ ਸੀ। ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਇਹ ਖਬਰ ਸੁਣ ਕੇ ਆਪਣਾ ਸਰੀਰ ਤਿਆਗਿਆ। ਤੇ ਹੁਣ ਇਤਿਹਾਸ ਵਿਗਾੜਨ ਵਾਲੇ ਬਹੁਤ ਗੱਲਾਂ ਲਿਖਦੇ ਆ, ਜਿਹੜੇ ਪੰਥ ਦੇ ਦੋਸ਼ੀ ਹੈ, ਪੰਥ ਦੇ ਨਿੰਦਕਾਂ ਦੇ, ਉਹਨਾਂ ਨੇ ਇਤਿਹਾਸ ਨੂੰ ਵਿਗਾੜਨ ਦੀ ਬੜੀ ਕੋਸ਼ਿਸ਼ਾਂ ਕੀਤੀਆਂ। ਆਓ ਪੰਜ ਮਿੰਟ ਹੋਰ ਬਹਿ ਜਾਓ ਭੈਣੋ, ਬਸ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਨੇ ਸਮਾਪਤੀ ਕਰ ਦੇਣੀ, ਕਿਉਂਕਿ ਸਮਾਂ ਇਹ ਵਾਰ-ਵਾਰ ਨਹੀਂ ਮਿਲਣਾ। ਸਾਹਿਬਜ਼ਾਦਿਆਂ ਦਾ ਇਤਿਹਾਸ ਬਹੁਤ ਲੰਬਾ ਹੈ, ਫਿਰ ਸਮਾਂ ਮਿਲਿਆ ਤੁਹਾਡੇ ਕੋਲੋਂ ਨਾਲ ਸਾਂਝਾ ਕਰਾਂਗੇ। ਸਾਹਿਬਜ਼ਾਦਿਆਂ ਦੇ ਲਾਸ਼ਾਂ ਨੂੰ ਚੁੱਕ ਕੇ ਪਿਛਲੇ ਪਾਸੇ ਜੰਗਲ ਦੇ ਵਿੱਚ ਨਦੀ ਦੇ ਵਿੱਚ ਸੁੱਟ ਦਿੱਤਾ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਦੀਵਾਨਗੜ੍ਹ, ਜਿੱਥੇ ਤਿੰਨ ਦਿਨ ਬੱਬਰ ਸ਼ੇਰ ਨੇ ਰਾਖੀ ਕੀਤੀ। ਤੇ ਜਿਹੜਾ ਨਵਾਬ ਸੀ ਉਸ ਸਮੇਂ ਦਾ, ਜਿਹਦਾ ਪਰਿਵਾਰ ਅੱਜ ਵੀ ਆਇਆ ਹੋਇਆ, ਟੋਡਰ ਮੱਲ, ਉਹਨਾਂ ਆਪਣੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ। ਅੱਠ ਕਰੋੜ ਰੁਪਇਆ ਬਣਦਾ ਸੀ ਉਦੋਂ, ਅੱਠ ਕਰੋੜ ਅਰਬ, ਇੰਨੀਆਂ ਮੋਹਰਾਂ ਸੀ। ਪਹਿਲਾਂ ਪੈਲੀਆਂ ਮੋਹਰਾਂ ਕੀਤੀਆਂ, ਫਿਰ ਖੜਵੀਆਂ ਮੋਹਰਾਂ ਕਰਕੇ ਉਹ ਜਗ੍ਹਾ ਖਰੀਦੀ, ਜਿਹੜੀ ਸਭ ਤੋਂ ਦੁਨੀਆ ਦੀ ਕੀਮਤੀ ਜਗ੍ਹਾ ਇਹ ਕੀਰਤਪੁਰ ਸਾਹਿਬ ਦੇ ਆਪਣਾ ਨੰਦ ਜੋ ਕਿ ਫਤਿਹਗੜ੍ਹ ਸਾਹਿਬ ਦੀ ਹੈ, ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਓ ਬੜੇ ਪਿਆਰ ਦੇ ਨਾਲ ਬੱਚਿਆਂ ਦਾ ਸੰਸਕਾਰ ਕੀਤਾ, ਫਿਰ ਸਮਾਂ ਮਿਲਿਆ ਆਪ ਦੇ ਨਾਲ ਅਗਲਾ ਇਤਿਹਾਸ ਸਾਂਝਾ ਕਰਾਂਗੇ। ਇਤਿਹਾਸ ਬੋਲਦਿਆਂ ਕੋਲੋਂ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ, ਗੁਰਸਿੱਖ ਸੰਗਤਾਂ ਬਖਸ਼ਣਯੋਗ ਹੈ। ਪ੍ਰਬੰਧਕ ਕਮੇਟੀ ਦਾ ਅਸੀਂ ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਣ ਖੂਨਦਾਨ ਕੈਂਪ ਲੱਗਿਆ ਉਦੋਂ ਵੀ ਚਾਰ ਚਾਰ ਘੰਟੇ ਦਾ ਸਮਾਂ, ਬਸ ਸਾਢੇ ਕੁ ਨੌ ਦਸ ਵਜੇ ਤੇ ਸ਼ੁਰੂ ਹੋ ਕੇ ਦੋ ਵੱਜ ਗਏ, ਪਤਾ ਹੀ ਨਹੀਂ ਲੱਗਿਆ ਸਮਾਂ ਇੱਕਣ ਲੰਘ ਗਿਆ। ਅੱਗੇ ਵਾਸਤੇ ਵੀ ਆਸ ਕਰਾਂਗੇ ਕਿ ਜ਼ਰੂਰ ਆਪ ਸੰਗਤਾਂ ਦੇ ਦਰਸ਼ਨ ਕਰਾਉਂਦੇ ਰਹਿਣਗੇ ਕਮੇਟੀ ਵਾਲੇ, ਕਿਉਂਕਿ ਵੱਡੇ ਸਮਾਗਮ ਇੱਥੇ ਹੁੰਦੇ ਰਹਿੰਦੇ। ਤੇ ਆਓ ਹੁਣ ਮੈਂ ਇੱਕ ਦੋ ਮਿੰਟ ਦੀ ਉਹ ਕਵਿਤਾ ਕਹਿਣੀ ਹੈ।